Hello friends, good evening ਜੀ। Hello friends, how are you? Hope so ਸਾਰੇ ਵਧੀਆ ਹੋਵੋਗੇ। ਬ੍ਰਾਈਟ ਫਿਊਚਰ ਅਕੈਡਮੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਕਰਨ ਜਾ ਰਹੇ ਹਾਂ POLITICAL SCIENCE ਦੀ ਛੇਵੀਂ ਕਲਾਸ ਦੀ ਐਨਸੀਈਆਰਟੀ। ਆਪਣਾ ਚੈਪਟਰ ਨੰਬਰ ਥਰਡ ਹੈਗਾ ਤੇ ਸੰਦੀਪ ਸਰ ਦੀ ਕਲਾਸ ਅੱਜ ਆਪਾਂ ਲੈ ਰਹੇ ਹਾਂ। ਉਹਨਾਂ ਦਾ ਗਲਾ ਖਰਾਬ ਹੋਣ ਕਰਕੇ ਨਹੀਂ ਕਲਾਸ ਲੈ ਪਾਏ ਤੇ ਉਹਨਾਂ ਦੀ ਕਲਾਸ ਅੱਜ ਮੈਂ ਲੈ ਰਹੀ ਹਾਂ। ਤੇ ਮੋਸਟ ਇੰਪੋਰਟੈਂਟ ਥਿੰਗ ਕੀ ਜਿਹੜਾ ਆਪਣਾ ਸੀਟੈਟ ਦਾ ਐਗਜ਼ਾਮ ਸੀਗਾ, ਉਹਦੀ ਅੱਜ ਕੀ ਹੈ, ਸਿਟੀ ਅਲੋਟਮੈਂਟ ਆ ਚੁੱਕਿਆ ਹੈਗਾ ਤੇ ਹੁਣ ਤੁਸੀਂ ਆਪਣੇ ਵੈਬਸਾਈਟ ਤੇ ਜਾ ਕੇ ਚੈੱਕ ਕਰ ਸਕਦੇ ਹੋ। ਵੈਬਸਾਈਟ ਤੇ ਜਾ ਕੇ ਚੈੱਕ ਕਰ ਸਕਦੇ ਹੋ ਕਿ ਤੁਹਾਡੀ ਐਗਜ਼ਾਮ ਸਿਟੀ ਕਿਹੜੀ ਹੈਗੀ ਹੈ। ਰੈਡੀ ਹੋ? ਕਰੀਏ ਸ਼ੁਰੂ? ਕਰਦੇ ਹਾਂ ਸ਼ੁਰੂ ਅੱਜ ਦਾ ਕੁਐਸਚਨ। ਕਿਸ ਦੇ ਕੰਮਕਾਜ ਨੂੰ ਚਲਾਉਣ ਅਤੇ ਫੈਸਲੇ ਲੈਣ ਵਾਲੀ ਸੰਸਥਾ ਨੂੰ ਕੀ ਕਿਹਾ ਜਾਂਦਾ ਹੈਗਾ? ਜਦੋਂ ਆਪਾਂ ਕਿਸੇ ਦੇਸ਼ ਦੇ ਕੰਮਕਾਜ ਚਲਾਉਣ ਅਤੇ ਫੈਸਲੇ ਲੈਣ ਦੀ ਸੰਸਥਾ ਨੂੰ ਕੀ ਕਹਿੰਦੇ ਆ? ਕੀ ਪਰਿਵਾਰ ਕਹਿੰਦੇ ਆ, ਸਕੂਲ ਕਹਿੰਦੇ ਆ, ਸਰਕਾਰ ਕਹਿੰਦੇ ਆ ਜਾਂ ਫਿਰ ਕੰਪਨੀ ਕਹਿੰਦੇ ਆ? ਤਾਂ ਇਹਦਾ ਰਾਈਟ ਆਨਸਰ ਕੀ ਹੋਏਗਾ? ਸਰਕਾਰ ਦਾ ਰਾਈਟ ਆਨਸਰ ਈ। ਪਲੀਜ਼ ਸੈਸ਼ਨ ਨੂੰ ਲਾਈਕ ਸ਼ੇਅਰ ਕਰ ਦਿਵੋ, it's a humble request. ਸਰਕਾਰ ਹਰ ਦੇਸ਼ ਨੂੰ ਕੀ ਹੈ, ਨਿਯਮ ਬਣਾਉਣ ਅਤੇ ਫੈਸਲੇ ਲੈਣ ਦੇ ਲਈ ਇੱਕ ਬੋਡੀ ਦੀ ਜ਼ਰੂਰਤ ਹੁੰਦੀ ਹੈਗੀ ਆ ਤੇ ਜਿਸ ਨੂੰ ਕਿ ਆਪਾਂ ਸਰਕਾਰ ਕਹਿੰਦੇ ਆ। ਇਹ ਸਰਕਾਰ ਕੀ ਹੁੰਦੀ ਹੈ? ਇਹ ਬੋਡੀ ਆਫ ਪੀਪਲ ਹੁੰਦੇ ਆ ਜਿਹੜੇ ਕਿ ਆਪਾਂ ਚੁਣ ਕੇ ਭੇਜਦੇ ਹੈਗੇ ਆ। ਜਨਤਾ ਦੇ ਦੁਆਰਾ ਜਿਹੜੇ ਪ੍ਰਤੀਨਿਧੀ ਭੇਜੇ ਜਾਂਦੇ ਨੇ, ਉਹਨਾਂ ਨੂੰ ਆਪਾਂ ਕੀ ਕਹਿੰਦੇ ਆ? ਨੇਤਾ ਕਹਿੰਦੇ ਆ ਤੇ ਨੇਤਾ ਮਿਲ ਕੇ ਕੀ ਹੈ, ਸਰਕਾਰ ਬਣਾਉਂਦੇ ਨੇ। ਭਾਰਤ ਦੇ ਵਿੱਚ ਸਰਕਾਰ ਕਿੰਨੇ ਪੱਧਰਾਂ ਤੇ ਕੰਮ ਕਰਦੀ ਹੈਗੀ ਹੈ? ਤਾਂ ਇੱਕ, ਦੋ, ਤਿੰਨ, ਚਾਰ। ਤਾਂ ਦੱਸੋ ਇਹਦਾ ਰਾਈਟ ਆਨਸਰ ਕੀ ਹੋਏਗਾ? ਤਾਂ ਇਹਦਾ ਰਾਈਟ ਆਨਸਰ ਕੀ ਹੋਏਗਾ? ਕਿੰਨੇ ਪੱਧਰਾਂ ਤੇ ਕੰਮ ਕਰਦੀ ਹੈਗੀ ਹੈ? ਤਾਂ ਇਹਦਾ ਰਾਈਟ ਆਨਸਰ ਹੋਏਗਾ ਸੀ, ਤਿੰਨ ਪੱਧਰਾਂ ਤੇ ਕੰਮ ਕਰਦੀ ਹੈਗੀ ਹੈ। ਕਿਹੜੇ ਕਿਹੜੇ ਤਿੰਨ ਪੱਧਰ ਨੇ? ਇੱਕ ਆਪਣਾ ਹੋ ਪੰਚਾਇਤ, ਗ੍ਰਾਮ ਪੰਚਾਇਤ ਜਾਂ ਗ੍ਰਾਮ ਸਮਿਤੀ ਬੋਲਦੇ ਹਾਂ ਜਿਸ ਨੂੰ ਆਪਾਂ। ਇੱਕ ਆਪਣੀ ਹੋ ਗਈ ਸਟੇਟ ਦੀ, ਜਿਵੇਂ ਇਸ ਤਰ੍ਹਾਂ ਕਿ ਹਰਿਆਣਾ, ਪੰਜਾਬ, ਰਾਜਸਥਾਨ। ਤੇ ਸੈਕਿੰਡ ਥਰਡ ਹੋ ਗਈ ਆਪਣੀ ਇੰਟਰਨੈਸ਼ਨਲ, ਨੈਸ਼ਨਲ ਲੈਵਲ ਦੀ, ਨੈਸ਼ਨਲ ਸੈਂਟਰ ਦੀ।
ਹੇਠ ਲਿਖਿਆਂ ਵਿੱਚੋਂ ਹੇਠ ਲਿਖਿਆਂ ਵਿੱਚੋਂ ਕਿਹੜਾ ਹੈ ਸਰਕਾਰ ਦਾ ਕੰਮ ਹੈਗਾ? ਸੜਕਾਂ ਤੇ ਸਕੂਲ ਬਣਾਉਣਾ, ਚੀਜ਼ਾਂ ਦੀਆਂ ਕੀਮਤਾਂ ਨੂੰ ਕੰਟਰੋਲ ਕਰਨਾ। ਹਾਂਜੀ, ਜਿਹੜੀ ਆਪਣੀ ਜੀ ਡੀ ਪੀ ਹੁੰਦੀ ਹੈ, ਉਹਨੂੰ ਇਨਕਰੀਜ਼ ਕਰਨ ਦੇ ਲਈ ਆਪਾਂ ਨੂੰ ਕੀ ਹੈ, ਗੁੱਡਸ ਦੀ ਜਿਹੜੀ ਡਿਮਾਂਡਸ ਦੇ ਅਕੋਰਡਿੰਗ ਜਿਹੜੇ ਪ੍ਰਾਈਸ ਹੈਗੇ ਆ, ਉਹਨਾਂ ਤੇ ਕੰਟਰੋਲ ਕਰਦੀ ਹੈਗੀ ਹੈ। ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕਰਨਾ, ਉਪਰੋਕਤ ਸਾਰੇ। ਤਾਂ ਇਹਦਾ ਰਾਈਟ ਆਨਸਰ ਕੀ ਆਏਗਾ? ਉਪਰੋਕਤ ਸਾਰੇ, ਕਿਉਂਕਿ GOVERNMENT ਕੀ ਹੈਗੀ ਹੈ, ਸੜਕਾਂ ਤੇ ਸਕੂਲ ਵੀ ਬਣਾਉਂਦੀ ਹੈਗੀ ਹੈ, ਚੀਜ਼ਾਂ ਦੀਆਂ ਕੀਮਤਾਂ ਨੂੰ ਕੰਟਰੋਲ ਵੀ ਕਰਦੀ ਹੈਗੀ ਹੈ ਤੇ ਦੇਸ਼ ਦੀਆਂ ਜਿਹੜੀਆਂ ਸਰਹੱਦਾਂ ਤੇ ਕੀ ਹੈ, ਰਾਖੀ ਕਰਨ ਦੇ ਲਈ ਕੰਮ ਵੀ ਕਰਦੀ ਹੈਗੀ ਹੈ। ਤੇ ਇਹ ਕੀ ਕੰਮ, ਇਹ ਕਿੰਨਾਂ ਦੇ ਕੰਮ ਹੁੰਦੇ ਨੇ? ਇਹ ਸੈਂਟਰ GOVERNMENT ਦੇ ਕੰਮ ਹੁੰਦੇ ਨੇ। ਤਾਂ ਆਪਣਾ ਰਾਈਟ ਆਨਸਰ ਕੀ ਹੋਏਗਾ? ਡੀ। ਲੋਕਤੰਤਰ ਵਿੱਚ ਅਸਲੀ ਸ਼ਕਤੀ ਕਿਸ ਕੋਲ ਹੁੰਦੀ ਹੈ? ਜਦੋਂ ਆਪਾਂ ਗੱਲ ਕਰਦੇ ਹਾਂ ਕਿ ਡੈਮੋਕ੍ਰੇਸੀ, ਲੋਕਤੰਤਰ, ਲੋਕਾਂ ਦੇ ਦੁਆਰਾ ਚਲਾਇਆ ਜਾਣ ਵਾਲਾ ਤੰਤਰ, ਤਾਂ ਇਹਦੇ ਵਿੱਚ ਅਸਲ ਦੇ ਵਿੱਚ ਜਿਹੜੀ ਰੀਅਲ ਪਾਵਰ ਹੁੰਦੀ ਹੈਗੀ ਆ, ਉਹ ਕਿੰਦੀ ਹੁੰਦੀ ਹੈਗੀ ਹੈ? ਰਾਜੇ ਕੋਲ, ਲੋਕਾਂ ਕੋਲ, ਫੌਜੀ ਕੋਲ ਜਾਂ ਫਿਰ ਕੀ ਹੈ, ਕਿਸੇ ਕੋਲ ਵੀ ਨਹੀਂ। ਤਾਂ ਇਹਦਾ ਰਾਈਟ ਆਨਸਰ ਕੀ ਹੋਏਗਾ? ਤਾਂ ਇਹਦਾ ਰਾਈਟ ਆਨਸਰ ਕੀ ਹੋਏਗਾ? ਲੋਕਤੰਤਰ ਮਤਲਬ ਲੋਕਾਂ ਕੋਲ। ਤਾਂ ਰਾਈਟ ਆਨਸਰ ਬੀ, ਲੋਕਾਂ ਕੋਲ ਹੁੰਦੀ ਹੈਗੀ ਹੈ। ਲੋਕਤੰਤਰ ਦੇ ਵਿੱਚ ਲੋਕ ਕੀ ਹੈ, ਵੋਟਾਂ ਪਾਉਂਦੇ ਨੇ, ਲੋਟਾਂ ਵੋਟਾਂ ਪਾ ਕੇ ਕੀ ਹੈ, ਆਪਣੇ ਪ੍ਰਤੀਨਿਧੀ ਜਿਹੜੇ ਹੁੰਦੇ ਨੇ ਉਹਨਾਂ ਨੂੰ ਚੁਣਦੇ ਨੇ, ਫਿਰ ਉਹ ਅੱਗੇ ਕੀ ਹੈ, ਸਰਕਾਰ ਚਲਾਉਂਦੇ ਨੇ। ਤਾਂ ਇਹ ਅਸਲ ਦੇ ਵਿੱਚ ਕੀ ਹੁੰਦੀ ਹੈ? ਜਨਤਾ ਦੀ ਸ਼ਕਤੀ ਹੁੰਦੀ ਹੈ ਤੇ ਜਨਤਾ ਦੇ ਜਨਤਾ ਦੇ ਵੋਟਾਂ ਦੀ ਸ਼ਕਤੀ ਹੁੰਦੀ ਹੈ। ਮਤਲਬ ਜਨਤਾ ਦੀ ਅਸਲ ਦੇ ਵਿੱਚ ਜਿਹੜੀ ਲੋਕਤੰਤਰ ਹੈਗੀ ਉਹ ਕਿਹਦੀ ਹੈ? ਲੋਕਾਂ ਦੀ। ਤਾਂ ਰਾਈਟ ਆਨਸਰ ਕੀ ਹੋਏਗਾ ਇਹਦਾ? ਬੀ ਹੋਏਗਾ। ਨੈਕਸਟ ਆਪਣਾ, ਰਾਜਤੰਤਰ ਵਿੱਚ ਫੈਸਲੇ ਲੈਣ ਦਾ ਅਧਿਕਾਰ ਕਿਸ ਕੋਲ ਹੁੰਦਾ ਹੈ? ਹੁਣ ਕੀ ਹੈ, ਪਹਿਲਾਂ ਕੀ ਸੀ? ਲੋਕਤੰਤਰ, ਹੁਣ ਕੀ ਹੈ? ਰਾਜਤੰਤਰ, ਮਤਲਬ ਰਾਜਿਆਂ ਦੇ ਦੁਆਰਾ ਚਲਾਏ ਜਾਣ ਵਾਲਾ। ਤੇ ਇਹ ਕਿੰਦੇ ਹੁੰਦਾ ਹੈ? ਚੁਣੇ ਹੋਏ ਨੇਤਾਵਾਂ ਕੋਲ ਹੁੰਦਾ ਹੈ, ਅਦਾਲਤ ਕੋਲ ਹੁੰਦਾ ਹੈ, ਰਾਜਾ ਜਾਂ ਰਾਣੀ ਕੋਲ ਹੁੰਦਾ ਹੈ ਜਾਂ ਫਿਰ ਪੰਚਾਇਤ ਕੋਲ ਹੁੰਦਾ ਹੈ। ਤਾਂ ਇਹਦਾ ਰਾਈਟ ਆਨਸਰ ਕੀ ਆਏਗਾ? ਰਾਜਤੰਤਰ। ਤਾਂ ਇਹਦਾ ਰਾਈਟ ਆਨਸਰ ਹੋਏਗਾ ਸੀ, ਰਾਜਿਆਂ ਦੇ ਦੁਆਰਾ ਚਲਾਇਆ ਜਾਣ ਵਾਲਾ ਤੰਤਰ। ਤਾਂ ਇਹ ਕੀ ਹੋਏਗਾ? ਰਾਜਾ ਜਾਂ ਰਾਣੀ ਕੋਲ ਹੁੰਦਾ ਹੈ। ਤਾਂ ਰਾਈਟ ਆਨਸਰ ਕੀ ਹੋਏਗਾ ਆਪਣਾ? ਸੀ ਹੋਏਗਾ। ਰਾਜਾ ਰਾਣੀ ਕੋਲ ਹੁੰਦਾ ਹੈ ਰਾਜਤੰਤਰ ਦੇ ਵਿੱਚ ਸ਼ਾਮਲ। ਜਿਹੜਾ ਸ਼ਾਸਨ ਹੁੰਦਾ ਹੈ, ਸ਼ਾਸਨ ਦੇ ਵਿੱਚ ਜਿਹੜੇ ਵੀ ਰਾਜਾ ਤੇ ਰਾਣੀ ਹੁੰਦੇ ਨੇ, ਉਹਨਾਂ ਦੇ ਹੱਥ ਦੇ ਵਿੱਚ ਹੁੰਦਾ ਹੈ ਸਾਰਾ, ਤੇ ਉਹੀ ਕੀ ਹੈ, ਆਮ ਤੌਰ ਤੇ ਸਾਰੇ ਅਹੁਦਾ ਸੰਭਾਲਦੇ ਹੈਗੇ। ਵਿਰਾਸਤ ਵਗੈਰਾ ਸਾਰੇ ਕੀ ਹੁੰਦਾ, ਉਹਨਾਂ ਦਾ ਹੀ ਹੁੰਦਾ ਹੈ। ਤੇ ਇਹ ਕੀ ਹੁੰਦਾ ਹੈ, ਇੱਕ ਪੀੜ੍ਹੀ ਦਰ ਪੀੜ੍ਹੀ ਹੁੰਦੀ ਹੈ। ਮਤਲਬ ਇਹ ਨਹੀਂ ਹੈਗਾ ਕਿ ਅੱਜ ਰਾਜਾ ਇਹ ਹੈ ਤਾਂ ਕੱਲ੍ਹ ਨੂੰ ਰਾਜਾ ਕੋਈ ਹੋਰ ਬਣੇਗਾ। ਰਾਜਾ ਦਾ ਬੇਟਾ ਹੀ ਕੀ ਹੈ, ਰਾਜਾ ਬਣਦਾ ਹੈ।
ਭਾਰਤ ਵਿੱਚ ਵੋਟ ਪਾਉਣ ਦੀ ਘੱਟੋ ਘੱਟ ਉਮਰ ਕਿੰਨੀ ਹੈ? ਪੰਦਰਾਂ ਸਾਲ, ਅਠਾਰਾਂ ਸਾਲ, ਇੱਕੀ ਸਾਲ ਜਾਂ ਫਿਰ ਪੱਚੀ ਸਾਲ? ਤਾਂ ਇਹਦਾ ਰਾਈਟ ਆਨਸਰ ਕੀ ਹੋਏਗਾ? ਅਠਾਰਾਂ ਸਾਲ। ਤਾਂ ਰਾਈਟ ਆਨਸਰ ਬੀ। ਬਹੁਤ ਈਜ਼ੀ ਕੁਐਸਚਨ ਨੇ, ਇਸ ਕਰਕੇ ਹੁਣ ਆਪਾਂ ਨੂੰ ਇਹ ਤਾਂ ਪਤਾ ਹੈ ਅਠਾਰਾਂ ਸਾਲ ਦੀ ਹੁੰਦੀ ਹੈ। ਹੁਣ ਆਪਾਂ ਦੇਖਦੇ ਹਾਂ ਕਿ ਅਠਾਰਾਂ ਸਾਲ ਜਿਹੜਾ ਹੈਗਾ ਯੂਨੀਵਰਸਿਟੀ ਅਡਲਟ ਫਰੈਂਚਾਈਜ਼ੀ ਦੇ ਤਹਿਤ ਕੀ ਹੈ, ਅਠਾਰਾਂ ਸਾਲ ਜਾਂ ਇਸ ਤੋਂ ਵੱਧ ਉਮਰ ਦੇ ਹਰ ਵਿਅਕਤੀ ਨੂੰ ਵੋਟ ਪਾਉਣ ਦਾ ਅਧਿਕਾਰ ਹੁੰਦਾ ਹੈਗਾ। ਤਾਂ ਇਹ ਕਿਹਨਾਂ ਨੇ ਡਿਸਾਈਡ ਕੀਤਾ ਹੈ? ਇਹ ਯੂਨੀਵਰਸਲ ਅਡਲਟ ਫਰੈਂਚਾਈਜ਼ੀ ਨੇ ਦੇ ਤਹਿਤ ਡਿਸਾਈਡ ਹੋਇਆ ਹੈ। ਕਿਸੇ ਵੀ ਵਿਵਾਦ ਜਾਂ ਅਪਰਾਧ ਹੋਣ ਤੇ ਲੋਕ ਕਿੱਥੇ ਜਾਂਦੇ ਹਨ? ਸਕੂਲ ਦੇ ਵਿੱਚ, ਬਾਜ਼ਾਰ ਵਿੱਚ, ਅਦਾਲਤ ਵਿੱਚ ਜਾਂ ਫਿਰ ਸਿਨੇਮਾ ਦੇ ਵਿੱਚ? ਤਾਂ ਇਹਦਾ ਰਾਈਟ ਆਨਸਰ ਕੀ ਹੋਏਗਾ? ਸੀ। ਕਿਸੇ ਵੀ ਵਿਵਾਦ ਜਾਂ ਅਪਰਾਧ ਹੋਣ ਤੇ ਲੋਕ ਕਿੱਥੇ ਜਾਂਦੇ ਨੇ? ਅਦਾਲਤ ਦੇ ਵਿੱਚ ਜਾਂਦੇ ਨੇ, ਕੋਰਟ ਦੇ ਵਿੱਚ ਜਾਂਦੇ ਨੇ। ਤਾਂ ਰਾਈਟ ਆਨਸਰ ਸੀ। ਹਾਂਜੀ, ਅਦਾਲਤ ਵੀ ਕੀ ਹੈ? ਇੱਕ ਸਰਕਾਰ ਦਾ ਹਿੱਸਾ ਹੁੰਦੀ ਹੈ ਤੇ ਇੱਥੇ ਕੀ ਹੈ, ਆਪਾਂ ਨੂੰ ਨਿਆਂ ਮਿਲਦਾ ਹੈ। ਸਫਰੇਜ ਮੂਵਮੈਂਟ ਦਾ ਸੰਬੰਧ ਕਿਸ ਨਾਲ ਹੈ? ਕਿਹਦੇ ਨਾਲ ਹੈਗਾ ਸਰਫੇ ਸਫਰੇਜ ਮੂਵਮੈਂਟ ਦੇ? ਤਾਂ ਸਫਰੇਜ ਮੂਵਮੈਂਟ ਦਾ ਸੰਬੰਧ ਵੋਟ ਪਾਉਣ ਦੇ ਅਧਿਕਾਰ ਨਾਲ ਹੈ, ਸਫਾਈ ਨਾਲ ਹੈ, ਸਿੱਖਿਆ ਨਾਲ ਹੈ ਜਾਂ ਫਿਰ ਖੇਤੀਬਾੜੀ ਦੇ ਨਾਲ ਹੈ? ਤਾਂ ਇਹਦਾ ਰਾਈਟ ਆਨਸਰ ਕੀ ਹੋਏਗਾ ਆਪਣਾ? ਸਰਫੇਜ਼ ਮੂਵਮੈਂਟ ਜਿਹੜਾ ਹੈਗਾ ਉਹ ਵੋਟ ਪਾਉਣ ਦੇ ਅਧਿਕਾਰ ਦੇ ਨਾਲ ਹੈ। ਸਫਰੇਜ ਮੂਵਮੈਂਟ ਸੀਗਾ ਜਿਹੜਾ ਇਹ ਯੂ ਐਸ ਏ ਦੀਆਂ, ਸਫਰੇਜ ਮੂਵਮੈਂਟ ਜਿਹੜਾ ਹੈਗਾ ਉਹ ਯੂ ਐਸ ਏ ਅੰਦੋਲਨ ਦੇ ਵਿੱਚ, ਇਹ ਅੰਦੋਲਨ ਸੀਗਾ ਇੱਕ ਜੋ ਕਿ ਔਰਤਾਂ ਦੇ ਦੁਆਰਾ ਚਲਾਇਆ ਗਿਆ ਸੀਗਾ ਤੇ ਇਹਨਾਂ ਦੇ ਵਿੱਚ ਮਤਲਬ ਸਰਫੇਜ਼ ਦਾ ਅਰਥ ਹੈ ਵੋਟ ਪਾਉਣ ਦਾ ਅਧਿਕਾਰ, ਤੇ ਇਹ ਅੰਦੋਲਨ ਸੀਗਾ ਇੱਕ ਜੋ ਕਿ ਔਰਤਾਂ ਨੇ ਵੋਟ ਦੇ ਅਧਿਕਾਰ ਦੀ ਮੰਗ ਕੀਤੀ ਸੀਗੀ ਤੇ ਉਸ ਟਾਈਮ ਇਹ ਅੰਦੋਲਨ ਸ਼ੁਰੂ ਹੋਇਆ ਸੀਗਾ। ਫਿਰ ਉਹਦੇ ਤੋਂ ਬਾਅਦ ਕੀ ਹੈ, ਔਰਤਾਂ ਨੂੰ ਵੋਟ ਪਾਉਣ ਦਾ ਅਧਿਕਾਰ ਮਿਲਿਆ ਸੀ ਤੇ ਇਸ ਕਰਕੇ ਸਫਰੇਜ ਦਾ ਮੀਨਿੰਗ ਕੀ ਹੋਇਆ? ਵੋਟ ਪਾਉਣ ਦੇ ਅਧਿਕਾਰ। ਅਮਰੀਕਾ ਵਿੱਚ ਔਰਤਾਂ ਨੂੰ ਵੋਟ ਪਾਉਣ ਦਾ ਅਧਿਕਾਰ ਕਦੋਂ ਮਿਲਿਆ? ਉੱਨੀ ਸੌ ਦਸ ਦੇ ਅੰਦਰ, ਉੱਨੀ ਸੌ ਵੀਹ ਦੇ ਅੰਦਰ, ਉੱਨੀ ਸੌ ਪੰਤਾਲੀ ਦੇ ਅੰਦਰ, ਸੌਰੀ ਉੱਨੀ ਸੌ ਸੰਤਾਲੀ ਦੇ ਵਿੱਚ ਜਾਂ ਫਿਰ ਉੱਨੀ ਸੌ ਪੰਜਾਹ ਦੇ ਅੰਦਰ? ਤਾਂ ਉੱਨੀ ਸੌ ਵੀਹ ਦੇ ਅੰਦਰ। ਰਾਈਟ ਆਨਸਰ ਕੀ ਹੋਏਗਾ ਆਪਣਾ? ਉੱਨੀ ਸੌ ਵੀਹ। ਲੰਬੇ ਸੰਘਰਸ਼ ਤੋਂ ਬਾਅਦ ਕੀ ਹੈ, ਅਮਰੀਕਾ ਵਿੱਚ ਔਰਤਾਂ ਨੂੰ ਉੱਨੀ ਸੌ ਵੀਹ ਦੇ ਵਿੱਚ ਵੋਟ ਪਾਉਣ ਦਾ ਕੀ ਹੈ, ਅਧਿਕਾਰ ਮਿਲਿਆ ਸੀਗਾ। ਨੈਕਸਟ ਕੁਐਸਚਨ ਆਪਣਾ ਹੈਗਾ, ਯੰਗ ਯੰਗ ਇੰਡੀਆ ਪੱਤਰਿਕਾ ਵਿੱਚ ਕਿਸ ਨੇ ਲਿਖਿਆ ਸੀ ਕਿ ਮੈਂ ਇਹ ਲਿਖਿਆ ਸੀ ਕਿ ਮੈਂ ਇਹ ਨਹੀਂ ਕਰ ਸਕਦਾ ਕਿ ਸਿਰਫ ਅਮੀਰਾਂ ਨੂੰ ਵੋਟ ਪਾਉਣ ਦਾ ਅਧਿਕਾਰ ਹੋਵੇ। ਤਾਂ ਕਿਸ ਨੇ ਕਿਹਾ ਸੀਗਾ ਇਹ? ਦੱਸੋ, ਯੰਗ ਇੰਡੀਆ ਪੱਤਰਿਕਾ ਵਿੱਚ ਕਿਸਨੇ? ਹਾਂਜੀ, ਇਸ ਦਾ ਰਾਈਟ ਆਨਸਰ ਆਏਗਾ ਮਹਾਤਮਾ ਗਾਂਧੀ। ਮਹਾਤਮਾ ਗਾਂਧੀ ਨੇ ਸਭ ਤੋਂ ਪਹਿਲਾਂ ਕੀ ਹੈ ਬਰਾਬਰੀ ਦੇ। ਦਿਖ ਨਹੀਂ ਰਿਹਾ। ਤੁਹਾਡੇ ਕੁਐਸਚਨ ਦੀ ਲੈਂਥ ਹੀ ਬਹੁਤ ਲੰਬੀ ਹੈ, ਮੈਂ ਕੀ ਕਰਾਂ? ਮਹਾਤਮਾ ਗਾਂਧੀ ਨੇ ਸਭ ਦੇ ਲਈ ਕੀ ਹੈ ਬਰਾਬਰ ਵੋਟ ਮੰਗਣ ਦਾ ਅਧਿਕਾਰ ਦੀ ਵਕਾਲਤ ਕੀਤੀ ਸੀਗੀ। ਦੇਖੋ, ਹੁਣ ਮੈਨੂੰ ਪੂਰੀ ਸਕਰੀਨ ਹਿਲਾਉਣੀ ਪੈਂਦੀ ਹੈ। ਤਾਂ ਰਾਈਟ ਆਨਸਰ ਕੀ ਆਏਗਾ ਇਸ ਦਾ? ਮਹਾਤਮਾ ਗਾਂਧੀ। ਇਸ ਦਾ ਰਾਈਟ ਆਨਸਰ ਕੀ ਆਏਗਾ? ਬੀ, ਮਹਾਤਮਾ ਗਾਂਧੀ ਨੇ ਕਿਹਾ ਸੀਗਾ। ਨੈਕਸਟ ਆਪਣਾ ਕਿ ਸਰਕਾਰ ਦੁਆਰਾ ਬਣਾਏ ਗਏ ਕਾਨੂੰਨ ਦਾ ਕੀ ਮਹੱਤਵ ਹੈ? ਪਲੀਜ਼ ਲਾਈਨ ਜਿਹੜੀ ਛੋਟੀ ਕਰਿਆ ਕਰੋ ਪੀਡੀਐਫ ਦੀ। ਜਿਹੜੀ ਮੈਂ ਕਹੂੰਗੀ ਕਿ ਹੁਣ ਜਿਹੜੀ ਪੀਡੀਐਫ ਹੈਗੀ ਆ, ਉਹਦੇ ਲਾਈਨਸ ਆ ਉਹ ਛੋਟੀਆਂ ਕਰਿਆ ਕਰੋ ਤਾਂ ਕਿ ਸਕਰੀਨ ਤੇ ਪ੍ਰੋਪਰ ਵਿਖ ਜਾਣ। ਸਰਕਾਰ ਦੁਆਰਾ ਬਣਾਏ ਗਏ ਕਾਨੂੰਨ ਦਾ ਕੀ ਮਹੱਤਵ ਹੈ? ਲੋਕਾਂ ਨੂੰ ਡਰਾਉਣਾ, ਦੇਸ਼ ਵਿੱਚ ਵਿਵਸਥਾ ਬਣਾਈ ਰੱਖਣਾ, ਜਾਂ ਫਿਰ ਕੀ ਹੈ ਟੈਕਸ ਇਕੱਠਾ ਕਰਨਾ, ਜਾਂ ਸਿਰਫ ਅਮੀਰਾਂ ਦੀ ਮਦਦ ਕਰਨਾ। ਸਰਕਾਰ ਦੁਆਰਾ ਬਣਾਏ ਗਏ ਕਾਨੂੰਨ ਦਾ ਹੱਕ ਹੈਗਾ ਦੇਸ਼ ਦੇ ਵਿੱਚ ਵਿਵਸਥਾ ਬਣਾਏ ਰੱਖਣਾ। ਤਾਂ ਰਾਈਟ ਆਨਸਰ ਕੀ ਹੋਏਗਾ? ਬੀ, ਦੇਸ਼ ਵਿੱਚ ਵਿਵਸਥਾ ਬਣਾਏ ਰੱਖਣਾ, ਕਿਉਂਕਿ ਕਾਨੂੰਨ ਸੰਭਾਲ ਕਾਨੂੰਨ ਕੀ ਹੈ ਸਭ ਲਈ ਬਰਾਬਰ ਹੁੰਦਾ ਹੈ ਤੇ ਸਮਾਜ ਵਿੱਚ ਸ਼ਾਂਤੀ ਤੇ ਵਿਵਸਥਾ ਬਣਾਏ ਰੱਖਣ ਦੇ ਲਈ ਆਪਾਂ ਨੂੰ ਕੀ ਕਰਨਾ ਪੈਂਦਾ ਹੈ? ਕਾਨੂੰਨ ਬਣਾਉਣੇ ਪੈਂਦੇ ਨੇ। ਤਾਂ ਰਾਈਟ ਆਨਸਰ ਕੀ ਹੋਏਗਾ? ਦੇਸ਼ ਦੀ ਵਿਵਸਥਾ ਬਣਾਏ ਰੱਖਣਾ। ਨੈਕਸਟ ਆਪਣਾ, ਲੋਕਤੰਤਰ ਦੇ ਵਿੱਚ ਸਰਕਾਰ ਨੂੰ ਆਪਣੇ ਫੈਸਲਿਆਂ ਦਾ ਸਪਸ਼ਟੀਕਰਨ ਕਿਸ ਨੂੰ ਦੇਣਾ ਪੈਂਦਾ ਹੈ? ਤਾਂ ਦੱਸੋ ਇਸ ਦਾ ਰਾਈਟ ਆਨਸਰ ਕੀ ਹੋਏਗਾ? ਦੇਖੋ, ਸਕਰੀਨ ਹੀ ਇੱਧਰ ਉੱਧਰ ਨਹੀਂ ਹੋ ਰਹੀ। ਤਾਂ ਦੂਜੇ ਦੇਸ਼ਾਂ ਨੂੰ, ਜਨਤਾ, ਆਮ ਲੋਕਾਂ ਨੂੰ, ਜਾਂ ਫਿਰ ਸਿਰਫ ਰਾਸ਼ਟਰਪਤੀ ਨੂੰ, ਜਾਂ ਫਿਰ ਕਿਸੇ ਨੂੰ ਵੀ ਨਹੀਂ। ਤਾਂ ਸਰਕਾਰ ਨੂੰ ਆਪਣੇ ਫੈਸਲਿਆਂ ਦਾ ਸਪਸ਼ਟੀਕਰਨ ਕਿਸ ਨੂੰ ਦੇਣਾ ਪੈਂਦਾ ਹੈ? ਜਨਤਾ ਨੂੰ, ਮਤਲਬ ਆਮ ਲੋਕਾਂ ਨੂੰ ਦੇਣਾ ਪੈਂਦਾ ਹੈਗਾ। ਜਨਤਾ ਨੂੰ। ਲੋਕਤੰਤਰ ਦੇ ਵਿੱਚ ਕੀ ਹੈ, ਲੋਕਾਂ ਦਾ ਸ਼ਾਸਨ ਹੋਣ ਕਰਕੇ ਜੋ ਵੀ ਮਤਲਬ ਸਰਕਾਰ ਲੋਕਾਂ ਪ੍ਰਤੀ ਕੀ ਹੈ, ਜਵਾਬਦੇਹੀ ਹੁੰਦੀ ਹੈ। ਕਦੋਂ ਵੀ ਆਪਾਂ ਆਰਟੀਆਈ ਲਗਾ ਕੇ ਕੋਈ ਵੀ ਕਿਸੇ ਵੀ ਸਰਕਾਰ ਤੋਂ ਆਪਾਂ ਕੀ ਹੈ ਜਵਾਬ ਲੈ ਸਕਦੇ ਹਾਂ। ਹੇਠ ਲਿਖਿਆ ਵਿੱਚੋਂ ਕਿਹੜਾ ਸਥਾਨਕ ਪੱਧਰ ਲੋਕਲ ਲੈਵਲ ਦੀ ਸਰਕਾਰ ਦਾ ਉਦਾਹਰਣ ਹੈਗਾ? ਤਾਂ ਕਿਹੜਾ ਹੈਗਾ? ਗ੍ਰਾਮ ਪੰਚਾਇਤ, ਪੰਜਾਬ ਸਰਕਾਰ, ਭਾਰਤ ਸਰਕਾਰ ਜਾਂ ਫਿਰ ਰੇਲਵੇ ਵਿਭਾਗ। ਸਥਾਨਕ ਦੀ ਗੱਲ ਹੋ ਰਹੀ ਹੈ ਤਾਂ ਆਪਣਾ ਰਾਈਟ ਆਨਸਰ ਕੀ ਹੋਏਗਾ? ਏ। ਇਹ ਜਿਹੜੀ ਹੁੰਦੀ ਹੈ ਗ੍ਰਾਮ ਪੰਚਾਇਤ ਹੁੰਦੀ ਹੈ, ਉਹ ਆਪਣੀ ਕੀ ਹੈ? ਲੋਕਲ ਲੈਵਲ ਦੀ ਗਵਰਨਮੈਂਟ ਹੁੰਦੀ ਹੈਗੀ ਹੈ। ਪੰਜਾਬ ਸਰਕਾਰ ਹੁੰਦੀ ਹੈ, ਇਹ ਆਪਣੀ ਸਟੇਟ ਲੈਵਲ ਦੀ ਹੁੰਦੀ ਹੈ। ਤੇ ਜਦੋਂ ਆਪਾਂ ਗੱਲ ਕਰੀਏ ਭਾਰਤ ਸਰਕਾਰ, ਤਾਂ ਭਾਰਤ ਸਰਕਾਰ ਕੀ ਹੈ? ਇੱਕ ਨੈਸ਼ਨਲ ਲੈਵਲ ਦੀ ਗਵਰਨਮੈਂਟ ਹੁੰਦੀ ਹੈ। ਤੇ ਰੇਲਵੇ ਵਿਭਾਗ ਇੱਕ ਮਤਲਬ ਇਹ ਇੱਕ ਅਲੱਗ ਡਿਪਾਰਟਮੈਂਟ ਹੈਗਾ, ਬਟ ਇਹ ਕਿਹਦੇ ਅੰਡਰ ਆਉਂਦਾ ਹੈ? ਇਹ ਵੀ ਸੈਂਟਰ ਗਵਰਨਮੈਂਟ ਦੇ ਅੰਡਰ ਦੇ ਵਿੱਚ ਆਉਂਦਾ ਹੈ। ਤਾਂ ਆਪਣਾ ਰਾਈਟ ਆਪਸ਼ਨ ਕੀ ਹੋਇਆ? ਏ। ਗ੍ਰਾਮ ਪੰਚਾਇਤ ਜਿਹੜਾ ਹੈਗਾ ਉਹ ਪਿੰਡ ਜਾਂ ਸ਼ਹਿਰ ਕੌਂਸਲਾਂ ਨੂੰ ਕੀ ਹੈ? ਸਰਕਾਰ ਨੂੰ ਸਥਾਨਕ ਸਰਕਾਰ ਕਿਹਾ ਜਾਂਦਾ ਹੈਗਾ, ਜਿਹੜੀ ਆਪਣੀ ਗ੍ਰਾਮ ਪੰਚਾਇਤ ਹੈਗੀ ਆ। ਨੈਕਸਟ ਆਪਣਾ ਕੁਐਸਚਨ ਹੈਗਾ ਚੌਦਾਂ ਕੀ ਪ੍ਰਤੀਨਿਧੀ ਲੋਕਤੰਤਰ ਹੈ, ਇਸ ਦਾ ਕੀ ਅਰਥ ਹੈ? ਦੇਖੋ ਪੂਰਾ ਕੁਐਸਚਨ ਕਿ ਇਸ ਦਾ ਕੀ ਅਰਥ ਹੈ, ਤਾਂ ਇਸ ਦਾ ਕੀ ਅਰਥ ਹੋਏਗਾ? ਲੋਕ ਸਿੱਧੇ ਰਾਜ ਕਰਦੇ ਹਨ। ਲੋਕ ਕੀ ਹੈ? ਸਿੱਧੇ ਰਾਜ ਕਰਦੇ ਹਨ। ਲੋਕਤੰਤਰ ਦਾ ਕੀ ਅਰਥ ਹੈ? ਲੋਕ ਆਪਣੇ ਪ੍ਰਤੀਨਿਧੀ ਚੁਣਦੇ ਹਨ ਜੋ ਫੈਸਲੇ ਲੈਂਦੇ ਨੇ, ਜਾਂ ਫਿਰ ਸਿਰਫ ਪੜ੍ਹੇ ਲਿਖੇ ਲੋਕ ਵੋਟ ਪਾਉਂਦੇ ਹਨ, ਜਾਂ ਫਿਰ ਕੀ ਹੈ? ਰਾਜਾ ਫੈਸਲੇ ਲੈਂਦਾ ਹੈ, ਰਾਜਾ ਜਿਹੜੇ ਹੈ ਉਹ ਫੈਸਲੇ ਲੈਂਦਾ ਹੈ। ਤਾਂ ਇਹਦਾ ਰਾਈਟ ਆਨਸਰ ਕੀ ਹੋਏਗਾ? ਲੋਕਤੰਤਰੀ ਸਰਕਾਰ ਦਾ ਮੁੱਖ ਵਿਚਾਰ ਜਿਹੜਾ ਪ੍ਰਤੀਨਿਧੀ ਲੋਕਤੰਤਰ ਹੈ ਉਹ ਕੀ ਹੈ? ਇਸ ਦਾ ਰਾਈਟ ਆਨਸਰ ਕੀ ਹੋਏਗਾ? ਬੀ, ਲੋਕ ਆਪਣੇ ਪ੍ਰਤੀਨਿਧੀ ਚੁਣਦੇ ਹਨ ਤੇ ਉਹੀ ਅੱਗੇ ਜਾ ਕੇ ਕੀ ਹੈ? ਰਾਜ ਸਭਾ ਦੇ ਅੰਦਰ, ਲੋਕ ਸਭਾ ਦੇ ਅੰਦਰ, ਮਤਲਬ ਸੰਸਦ ਦੇ ਅੰਦਰ ਜਾ ਕੇ ਕੀ ਹੈ? ਮੁੱਦੇ ਰੱਖਦੇ ਨੇ। ਤਾਂ ਲੋਕ ਆਪਣੇ ਪ੍ਰਤੀਨਿਧੀ ਚੁਣਦੇ ਨੇ। ਨੈਕਸਟ ਆਪਣਾ ਕੁਐਸਚਨ ਹੈਗਾ ਕਿ ਜੇਕਰ ਕਿਸੇ ਵਿਅਕਤੀ ਨੂੰ ਲੱਗਦਾ ਹੈ ਕਿ ਉਸ ਨਾਲ ਕਿਸੇ ਕਾਨੂੰਨ ਦੀ ਉਲੰਘਣਾ ਹੋਈ ਹੈ ਤਾਂ ਉਹ ਕਿੱਥੇ ਜਾ ਕੇ ਮਤਲਬ ਆਪਣੀ ਸ਼ਿਕਾਇਤ ਕੀ ਹੈ ਕਰ ਸਕਦਾ ਹੈ? ਤਾਂ ਉਹ ਕਿੱਥੇ ਜਾ ਕੇ ਆਪਣੀ ਸ਼ਿਕਾਇਤ ਦਰਜ ਕਰ ਸਕਦਾ ਹੈ? ਪੁਲਿਸ ਸਟੇਸ਼ਨ, ਹਸਪਤਾਲ, ਅਦਾਲਤ ਜਾਂ ਫਿਰ ਕੀ ਹੈ? ਬੈਂਕ ਦੇ ਵਿੱਚ। ਤਾਂ ਦੱਸੋ ਇਸ ਦਾ ਰਾਈਟ ਆਨਸਰ ਕੀ ਹੋਏਗਾ? ਹਾਂਜੀ, ਉਹ ਕੋਰਟ ਦੇ ਵਿੱਚ ਜਾ ਕੇ ਕੀ ਕਰ ਸਕਦਾ ਹੈ? ਅਦਾਲਤ ਕੋਲ ਜਾ ਕੇ ਆਪਣੀ ਕਰ ਸਕਦਾ ਹੈ। ਸੋਲਾਂ ਕੁਐਸਚਨ ਆਪਣਾ ਹੈਗਾ, ਇੰਗਲੈਂਡ ਵਿੱਚ ਔਰਤਾਂ ਨੂੰ ਵੋਟ ਪਾਉਣ ਦਾ ਅਧਿਕਾਰ ਕਦੋਂ ਮਿਲਿਆ? ਹੁਣ ਆਪਾਂ ਯੂ ਐਸ ਦੀ ਗੱਲ ਕੀਤੀ ਸੀ, ਉੱਨੀ ਸੌ ਵੀਹ ਦੇ ਅੰਦਰ ਮਿਲਿਆ ਸੀ, ਤੇ ਹੁਣ ਆਪਾਂ ਦੇਖਦੇ ਹਾਂ ਇੰਗਲੈਂਡ ਦੇ ਵਿੱਚ। ਤਾਂ ਇੰਗਲੈਂਡ ਦੇ ਵਿੱਚ ਕਦੋਂ ਹੋਇਆ ਸੀ? ਉੱਨੀ ਸੌ ਵੀਹ ਵਿੱਚ, ਉੱਨੀ ਸੌ ਅਠਾਈ ਵਿੱਚ, ਉੱਨੀ ਸੌ ਸੰਤਾਲੀ ਵਿੱਚ ਜਾਂ ਫਿਰ ਉੱਨੀ ਸੌ ਪੰਜਾਹ ਦੇ ਵਿੱਚ। ਤਾਂ ਦੱਸੋ ਇੰਗਲੈਂਡ ਦੇ ਵਿੱਚ ਔਰਤਾਂ ਨੂੰ ਵੋਟ ਪਾਉਣ ਦਾ ਅਧਿਕਾਰ ਕਦੋਂ ਮਿਲਿਆ ਸੀ? ਉੱਨੀ ਸੌ ਅਠਾਈ ਦੇ ਵਿੱਚ ਮਿਲਿਆ ਸੀ। ਰਾਈਟ ਆਨਸਰ ਬੀ। ਹਾਂਜੀ।
ਸਰਕਾਰ ਦੇ ਅੰਗਾਂ ਵਿੱਚ ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਾਮਲ ਹੈ? ਵਿਧਾਨ ਪਾਲਿਕਾ, ਕਾਰਜਪਾਲਿਕਾ, ਨਿਆਂਪਾਲਿਕਾ ਜਾਂ ਫਿਰ ਉਪਰੋਕਤ ਸਾਰੇ। ਸਰਕਾਰ ਦੇ ਅੰਗਾਂ ਵਿੱਚ ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਾਮਲ ਹੈ? ਤਾਂ ਇਸ ਦਾ ਰਾਈਟ ਆਨਸਰ ਕੀ ਹੋਏਗਾ? ਸਰਕਾਰ ਜਿਹੜੀ ਹੈਗੀ ਆ, ਉਹਦੇ ਤਿੰਨ ਅੰਗ ਹੁੰਦੇ ਨੇ, ਤਾਂ ਰਾਈਟ ਆਨਸਰ ਹੋਏਗਾ ਡੀ, ਇਹ ਤਿੰਨੋਂ ਹੀ ਹੁੰਦੇ ਨੇ। ਇੱਕ ਆਪਣਾ ਕੀ ਹੁੰਦਾ ਹੈ? ਵਿਧਾਨ ਪਾਲਿਕਾ, ਕਾਰਜਪਾਲਿਕਾ ਤੇ ਨਿਆਂਪਾਲਿਕਾ। ਇਹ ਤਿੰਨੋਂ, ਵਿਧਾਨ ਪਾਲਿਕਾ ਛੋਟੇ ਲੈਵਲ ਦੀ, ਕਾਰਜਪਾਲਿਕਾ ਉਦੋਂ ਵੱਡੇ ਲੈਵਲ ਦੀ, ਨਿਆਂਪਾਲਿਕਾ ਉਸ ਤੋਂ ਵੱਡੇ ਲੈਵਲ ਦੀ ਹੁੰਦੀ ਹੈ। ਜਦੋਂ ਸਰਕਾਰ ਦੇ ਸਾਰੇ ਫੈਸਲੇ ਇੱਕ ਹੀ ਵਿਅਕਤੀ, ਮਤਲਬ ਤਾਨਾਸ਼ਾਹ ਲੈਂਦਾ ਹੈ ਤਾਨਾਸ਼ਾਹ ਲੈਂਦਾ ਹੈ ਤਾਂ ਉਸ ਨੂੰ ਕੀ ਕਿਹਾ ਜਾਂਦਾ ਹੈ? ਲੋਕਤੰਤਰ, ਤਾਨਾਸ਼ਾਹੀ, ਗਣਤੰਤਰ ਜਾਂ ਫਿਰ ਕੀ ਹੈ, ਸੰਘੀ ਢਾਂਚਾ। ਜਦੋਂ ਸਰਕਾਰ ਦੇ ਸਾਰੇ ਫੈਸਲੇ ਇੱਕ ਹੀ ਵਿਅਕਤੀ, ਤਾਨਾਸ਼ਾਹ ਲੈਂਦਾ ਹੈ, ਤਾਂ ਇਸ ਦਾ ਰਾਈਟ ਆਨਸਰ ਕੀ ਹੋਏਗਾ? ਤਾਨਾਸ਼ਾਹੀ। ਤਾਨਾਸ਼ਾਹ ਮਤਲਬ ਕੁਐਸਚਨ ਦੇ ਵਿੱਚ ਹੀ ਆਨਸਰ ਪਿਆ ਸੀਗਾ, ਤਾਂ ਆਪਣਾ ਰਾਈਟ ਆਨਸਰ ਕੀ ਹੋਏਗਾ? ਬੀ, ਤਾਨਾਸ਼ਾਹੀ। ਸੁਨਾਮੀ ਜਾਂ ਭੂਚਾਲ ਵਰਗੀਆਂ, ਸੌਰੀ, ਆਨਸਰ ਦਿਖ ਗਿਆ। ਸੁਨਾਮੀ ਜਾਂ ਭੂਚਾਲਾਂ ਵਰਗੀਆਂ ਕੁਦਰਤੀ ਆਫਤਾਂ ਸਮੇਂ ਲੋਕਾਂ ਦੀ ਮਦਦ ਕਰਨ ਦੀ ਜ਼ਿੰਮੇਵਾਰੀ ਕਿਸ ਕੋਲ ਹੁੰਦੀ ਹੈ? ਸਿਰਫ ਵਿਦੇਸ਼ੀ ਦੇਸ਼ਾਂ ਕੋ ਦੀ ਸਰਕਾਰ ਦੀ, ਕਿਸੇ ਦੀ ਵੀ ਨਹੀਂ, ਜਾਂ ਫਿਰ ਪ੍ਰਾਈਵੇਟ ਕੰਪਨੀਆਂ ਦੀ? ਤਾਂ ਇਹਦਾ ਰਾਈਟ ਆਨਸਰ ਕੀ ਹੋਏਗਾ? ਸੁਨਾਮੀ ਜਾਂ ਭੂਚਾਲ ਵਰਗੀਆਂ ਕੁਦਰਤੀ ਆਫਤਾਂ ਹੁੰਦੀਆਂ ਨੇ, ਤਾਂ ਆਪਾਂ ਦੇਖਦੇ ਹਾਂ ਕਿ ਆਪਾਂ ਨੂੰ ਗੌਰਮੈਂਟ ਮੁਆਵਜ਼ਾ ਦਿੰਦੀ ਹੈ, ਹਰ ਫੈਸਿਲਿਟੀ ਪ੍ਰੋਵਾਈਡ ਕਰਵਾਉਂਦੀ ਹੈ, ਹੋਸਪਿਟਲ ਵਗੈਰਾ ਵੀ। ਤਾਂ ਇਸ ਦਾ ਰਾਈਟ ਆਨਸਰ ਕੀ ਹੋਏਗਾ? ਬੀ, ਸਰਕਾਰ। ਨੈਕਸਟ ਆਪਣਾ ਕੁਐਸਚਨ ਹੈਗਾ ਵੀਹ ਕਿ ਸਰਕਾਰ ਸ਼ਬਦ ਦਾ ਕੀ ਅਰਥ ਹੈ? ਸਿਰਫ ਪੁਲਿਸ, ਸਿਰਫ ਅਦਾਲਤ, ਲੋਕਾਂ ਦਾ ਇੱਕ ਸਮੂਹ ਜੋ ਦੇਸ਼ ਦੇ ਪ੍ਰਸ਼ਾਸਨ ਲਈ ਜ਼ਿੰਮੇਦਾਰ ਹੈ, ਜਾਂ ਸਿਰਫ ਫੌਜ। ਤਾਂ ਆਪਾਂ ਦੇਖਦੇ ਹਾਂ ਕਿ ਸਿਰਫ ਵਾਲੇ ਤਾਂ ਨੈਗੇਟਿਵ ਵਰਡ ਹੁੰਦੇ ਨੇ, ਤਾਂ ਆਪਣਾ ਇੱਕੋ ਇੱਕ ਪੋਜ਼ਿਟਿਵ ਹੈ। ਤਾਂ ਸਰਕਾਰ ਕੀ ਹੁੰਦੀ ਹੈ? ਲੋਕਾਂ ਦਾ ਉਹ ਸਮੂਹ ਜੋ ਦੇਸ਼ ਦੇ ਪ੍ਰਸ਼ਾਸਨ ਲਈ ਜ਼ਿੰਮੇਦਾਰ ਹੈ। ਤਾਂ ਰਾਈਟ ਆਨਸਰ ਕੀ ਹੋਏਗਾ? ਸੀ। ਭਾਰਤ ਵਿੱਚ ਰਾਜ ਪੱਧਰ ਦੀ ਸਰਕਾਰ ਦਾ ਕੀ ਮਤਲਬ ਹੈ? ਰਾਜ, ਸਟੇਟ ਦੀ ਗੱਲ ਹੋ ਰਹੀ ਹੈ, ਪੂਰੇ ਦੇਸ਼ ਦੀ ਸਰਕਾਰ ਨਹੀਂ ਜੀ, ਇਹ ਤਾਂ ਪੂਰੇ ਸੈਂਟਰ ਦੀ ਸਰਕਾਰ ਹੁੰਦੀ ਹੈ, ਨੈਸ਼ਨਲ ਲੈਵਲ ਦੀ ਸਰਕਾਰ ਹੁੰਦੀ ਹੈ। ਕਿਸੇ ਖਾਸ ਰਾਜ, ਜਿਵੇਂ ਪੰਜਾਬ ਜਾਂ ਹਰਿਆਣਾ ਦੀ ਸਰਕਾਰ, ਹਾਂਜੀ। ਪਿੰਡ ਦੀ ਪੰਚਾਇਤ, ਪਿੰਡ ਦੀ ਪੰਚਾਇਤ ਨੂੰ ਤਾਂ ਆਪਾਂ ਗ੍ਰਾਮ ਲੈਵਲ ਦੀ ਕਹਿੰਦੇ ਹਾਂ। ਗਲੀ ਦੀ ਕਮੇਟੀ ਨਹੀਂ ਜੀ, ਗਲੀ ਦੀ ਕਮੇਟੀ ਨਹੀਂ ਹੈਗੀ ਹੈ। ਤਾਂ ਰਾਈਟ ਆਨਸਰ ਕੀ ਹੋਏਗਾ? ਬੀ। ਰਾਜ ਪੱਧਰ ਦੀ ਕੀ ਹੁੰਦੀ ਹੈ? ਤੇ ਸਪੈਸੀਫਿਕ ਸੈਂਟਰ ਦੀ ਗੌਰਮੈਂਟ, ਸਟੇਟ ਦੀ ਗੌਰਮੈਂਟ ਹੁੰਦੀ ਹੈ, ਤਾਂ ਉਹਨੂੰ ਆਪਾਂ ਕੀ ਬੋਲਦੇ ਹਾਂ? ਕਿਸੇ ਖਾਸ ਰਾਜ ਦੀ, ਜਿਵੇਂ ਕਿ ਹਰਿਆਣਾ ਦੀ ਅਲੱਗ ਹੈ, ਪੰਜਾਬ ਦੀ ਅਲੱਗ ਹੈ, ਰਾਜਸਥਾਨ ਦੀ ਮਤਲਬ ਗੌਰਮੈਂਟ ਅਲੱਗ ਹੈ।
ਤਾਂ ਕਿਸੇ ਖਾਸ ਰਾਜ ਦੀ ਸਰਕਾਰ। ਨੈਕਸਟ ਬਾਈ ਕੁਐਸਚਨ ਕਿ ਰਾਜਤੰਤਰ ਦੇ ਵਿੱਚ ਰਾਜੇ ਨੂੰ, ਰਾਜਤੰਤਰ ਦਾ ਮਤਲਬ ਕੀ ਹੁੰਦਾ? ਰਾਜਾ ਜਾਂ ਰਾਣੀ ਦੇ ਦੁਆਰਾ ਜੋ ਵੀ ਰਾਜ ਚਲਾਏ ਜਾਂਦੇ ਸੀਗੇ ਪੁਰਾਣੇ ਸਮਿਆਂ ਦੇ ਵਿੱਚ, ਉਹ ਰਾਜਤੰਤਰ ਹੁੰਦਾ ਸੀਗਾ। ਤੇ ਇਹ ਵਿੱਚ ਰਾਜੇ ਨੂੰ ਆਪਣੇ ਫੈਸਲਿਆਂ ਦਾ ਸਪਸ਼ਟੀਕਰਨ ਕਿਸ ਨੂੰ ਦੇਣਾ ਪੈਂਦਾ ਸੀ? ਜਨਤਾ ਨੂੰ, ਮੰਤਰੀਆਂ ਨੂੰ, ਕਿਸੇ ਨੂੰ ਵੀ ਨਹੀਂ, ਜਾਂ ਫਿਰ ਅਦਾਲਤ ਨੂੰ? ਤਾਂ ਇਹਦਾ ਰਾਈਟ ਆਨਸਰ ਕੀ ਹੁੰਦਾ? ਤਾਂ ਇਹਦਾ ਰਾਈਟ ਆਨਸਰ ਹੋਏਗਾ ਕਿ ਰਾਜੇ ਹੁੰਦੇ ਨੇ ਨਾ, ਰਾਜੇ ਮੈਨੂੰ ਇਹ ਲੱਗਦਾ ਕਿ ਮਨਮਾਨੀ ਜ਼ਿਆਦਾ ਕਰਦੇ ਹੁੰਦੇ ਨੇ, ਇਹ ਹਰ ਇੱਕ ਚੀਜ਼ ਕੀ ਹੈ, ਥੋਪਦੇ ਨੇ ਜਨਤਾ ਦੇ ਉੱਪਰ। ਤਾਂ ਇਹਨਾਂ ਨੂੰ ਕੀ ਹੈ, ਕਿਸੇ ਕਿਸੇ ਨੂੰ ਵੀ ਨਹੀਂ ਹੋਏਗਾ। ਇਸ ਦਾ ਰਾਈਟ ਆਨਸਰ ਕੀ ਹੈ? ਕਿਸੇ ਨੂੰ ਵੀ ਨਹੀਂ, ਕਿਉਂਕਿ ਰਾਜਤੰਤਰ ਦੇ ਵਿੱਚ ਰਾਜੇ ਸਿਰਫ ਆਰਡਰ ਆਰਡਰ ਦਿੰਦੇ ਹੁੰਦੇ ਸੀਗੇ, ਉਹ ਮਤਲਬ ਆਰਡਰ ਲੈਂਦੇ ਨਹੀਂ ਹੁੰਦੇ ਸੀਗੇ। ਤਾਂ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਨੂੰ ਵੀ ਨਹੀਂ। ਤਾਂ ਰਾਈਟ ਆਨਸਰ ਸੀ। ਭਾਰਤੀ ਸੰਵਿਧਾਨ ਦੇ ਅਨੁਸਾਰ ਭਾਰਤ ਇੱਕ ਕਿਹੋ ਜਿਹਾ ਦੇਸ਼ ਹੈ? ਰਾਜਤੰਤਰੀ ਹੈ, ਲੋਕਤੰਤਰੀ ਗਣਰਾਜ ਹੈ, ਤਾਂ ਤਾਨਾਸ਼ਾਹੀ ਹੈ ਜਾਂ ਫੌਜ ਸ਼ਾਸਨ ਵਾਲਾ ਹੈ? ਫੌਜ ਸ਼ਾਸਨ ਵਾਲਾ ਤਾਂ ਆਪਾਂ ਬੋਲ ਸਕਦੇ ਹਾਂ ਕਿ ਪਾਕਿਸਤਾਨ ਹੈਗਾ, ਤਾਨਾਸ਼ਾਹੀ ਵਾਲਾ ਆਪਾਂ ਉੱਤਰੀ ਕੋਰੀਆ ਬੋਲ ਸਕਦੇ ਹਾਂ, ਰਾਜਤੰਤਰ ਵਾਲਾ ਰਾਜਤੰਤਰ ਵਾਲਾ ਵੀ ਹੈ, ਬਟ ਮੈਨੂੰ ਹੁਣ ਯਾਦ ਨਹੀਂ ਆ ਰਿਹਾ। ਲੋਕਤੰਤਰੀ ਗਣਰਾਜ ਆਪਣਾ ਕੀ ਹੈ? ਇੰਡੀਆ ਦਾ ਹੈਗਾ। ਤਾਂ ਆਪਣਾ ਰਾਈਟ ਆਨਸਰ ਕੀ ਹੋਏਗਾ? ਬੀ, ਲੋਕਾਂ ਦਾ ਲੋਕਾਂ ਦੇ ਦੁਆਰਾ ਚਲਾਇਆ ਜਾਣ ਵਾਲਾ ਸ਼ਾਸਨ। ਸਰਬਵਿਆਪੀ ਬਾਲਕ ਮਤ ਅਧਿਕਾਰ ਦਾ ਮਤਲਬ ਕੀ ਹੈ? ਸਰਬਵਿਆਪੀ ਬਾਲਕ ਮਤ ਅਧਿਕਾਰ, ਸਿਰਫ ਪੜ੍ਹੇ ਲਿਖੇ ਲੋਕ ਹੀ ਵੋਟ ਪਾਉਣਗੇ, ਜਾਂ ਸਿਰਫ ਮਰਦ ਵੋਟ ਪਾਉਣਗੇ, ਜਾਂ ਫਿਰ ਸਾਰੇ ਬਾਲਗ ਨਾਗਰਿਕ ਨੂੰ ਵੋਟ ਪਾਉਣ ਦਾ ਅਧਿਕਾਰ ਹੋਏਗਾ, ਜਾਂ ਫਿਰ ਕੀ ਹੈ, ਸਿਰਫ ਅਮੀਰ ਲੋਕ ਹੀ ਵੋਟ ਪਾਉਣਗੇ? ਤਾਂ ਆਪਾਂ ਦੇਖ ਸਕਦੇ ਹਾਂਗੇ ਸਿਰਫ ਵਾਲੇ ਸਾਰੇ ਕੀ ਹੈ, ਨੈਗੇਟਿਵ ਨੇ। ਓਨਲੀ ਰਾਈਟ ਆਨਸਰ ਕੀ ਆਏਗਾ? ਸੀ, ਸਾਰੇ ਬਾਲਕ ਕੀ ਹੈ, ਨਾਗਰਿਕ ਨੂੰ ਵੋਟ ਪਾਉਣ ਦਾ ਅਧਿਕਾਰ ਹੋਏਗਾ। ਹਾਂਜੀ, ਬਹੁਤ ਈਜ਼ੀ ਤੋਂ ਈਜ਼ੀ ਕੁਐਸਚਨ ਲੈ ਕੇ ਆਏ ਹੋ। ਹੇਠ ਲਿਖਿਆਂ ਵਿੱਚੋਂ ਕਿਹੜੀ ਸੰਸਥਾ ਸਰਕਾਰ ਦਾ ਹਿੱਸਾ ਹੈਗਾ? ਭਾਰਤੀ ਰੇਲਵੇ, ਸੁਪਰੀਮ ਕੋਰਟ, ਭਾਰਤੀ ਪੈਟਰੋਲ ਜਾਂ ਫਿਰ ਉਪਰੋਕਤ ਸਾਰੇ। ਹਾਂਜੀ, ਜਿਨ੍ਹਾਂ ਦੇ ਅੱਗੇ ਭਾਰਤ ਲੱਗਿਆ ਹੋਇਆ ਹੈ ਤਾਂ ਉਹੀ ਆਪਣੇ ਕੀ ਹੈ, ਸੰਸਥਾ ਸਰਕਾਰ ਦੀ। ਤਾਂ ਭਾਰਤੀ ਰੇਲਵੇ ਸੈਂਟਰ ਦੇ ਅੰਡਰ ਆਉਂਦੀ, ਸੁਪਰੀਮ ਕੋਰਟ ਵੀ, ਭਾਰਤ ਪੈਟਰੋਲੀਅਮ ਵੀ। ਤਾਂ ਇਸ ਦਾ ਰਾਈਟ ਆਨਸਰ ਕੀ ਹੋਏਗਾ? ਉਪਰੋਕਤ ਸਾਰੇ। ਤਾਂ ਰਾਈਟ ਆਨਸਰ ਕੀ ਹੈ? ਡੀ। ਪਹਿਲੇ ਵਿਸ਼ਵ ਯੁੱਧ ਦੌਰਾਨ ਔਰਤਾਂ ਨੇ ਵੋਟ ਦੇ ਅਧਿਕਾਰ ਲਈ ਕਿਹੜਾ ਸੰਘਰਸ਼ ਕੀਤਾ ਸੀ? ਤਾਂ ਦੱਸੋ ਕਿਹੜਾ ਸੰਘਰਸ਼ ਕੀਤਾ ਸੀਗਾ? ਨਾ ਮਿਲਵਰਤਨ ਅੰਦੋਲਨ, ਮਹਿਲਾ ਮਤਾਧਿਕਾਰ ਅੰਦੋਲਨ, ਜਿਹਨੂੰ ਕਿ ਵੂਮਨ ਸਫਰੇਜ ਮੂਵਮੈਂਟ ਵੀ ਬੋਲਦੇ ਨੇ, ਹਾਂਜੀ, ਭਾਰਤ ਛੱਡੋ ਅੰਦੋਲਨ ਜਾਂ ਫਿਰ ਚਿਪਕੋ ਅੰਦੋਲਨ। ਤਾਂ ਇਸ ਦਾ ਆਪਾਂ ਪਹਿਲਾਂ ਹੀ ਉੱਪਰ ਪੜ੍ਹ ਕੇ ਆਏ ਹਾਂ ਕਿ ਮਹਿਲਾ ਵਿਸ਼ਵ ਜਦੋਂ ਪਹਿਲਾ ਯੁੱਧ ਹੋਇਆ ਸੀ ਤਾਂ ਉਸ ਦੌਰਾਨ ਔਰਤਾਂ ਨੇ ਵੋਟ ਅਧਿਕਾਰ ਦੇ ਲਈ ਕੀ ਕੀਤਾ ਸੀਗਾ? ਸਫਰੇਜ ਮੂਵਮੈਂਟ ਚਲਾਇਆ ਸੀਗਾ, ਮਹਿਲਾ ਮਤਾਧਿਕਾਰ ਅੰਦੋਲਨ ਸ਼ੁਰੂ ਕੀਤਾ ਸੀਗਾ।
ਨੈਕਸਟ ਸਤਾਈ, ਕਿ ਕਿਸੇ ਦੇਸ਼ ਦੀਆਂ ਸਰਹੱਦਾਂ, ਜਿਹੜੀ ਬਾਉਂਡਰੀਜ਼ ਨੂੰ ਸੁਰੱਖਿਅਤ ਰੱਖਣਾ ਕਿਸ ਪੱਧਰ ਦੀ ਸਰਕਾਰ ਦਾ ਕੰਮ ਹੈਗਾ? ਸਥਾਨਕ ਪੱਧਰ ਤੇ, ਰਾਜ ਪੱਧਰ ਤੇ, ਰਾਸ਼ਟਰੀ ਪੱਧਰ ਤੇ, ਜਿਹਨੂੰ ਸੈਂਟਰ ਦੀ ਗਵਰਨਮੈਂਟ ਬੋਲਦੇ ਹਾਂ, ਜਾਂ ਫਿਰ ਜ਼ਿਲ੍ਹਾ ਪੱਧਰ ਤੇ। ਤਾਂ ਸ਼ੁਰੂ ਦੇ ਵਿੱਚ ਹੀ ਮੈਂ ਤੁਹਾਨੂੰ ਦੱਸ ਕੇ ਆਈ ਸੀਗੀ। ਤਾਂ ਇਸ ਦਾ ਰਾਈਟ ਆਨਸਰ ਕੀ ਹੋਏਗਾ? ਸੀ, ਸੈਂਟਰ ਦੀ ਜਿਹੜੀ ਗਵਰਨਮੈਂਟ ਹੁੰਦੀ ਹੈ, ਉਹਨਾਂ ਦਾ ਹੁੰਦਾ ਹੈ। ਆਪਾਂ ਦੇਖਦੇ ਹਾਂ ਕਿ ਜਿਹੜੀ ਆਰਮੀ ਦੀ ਭਰਤੀ ਨਿਕਲਦੀ ਹੈ, ਉਹ ਸੈਂਟਰ ਦੀ ਹੀ ਹੁੰਦੀ ਹੈ। ਅਠਾਈ ਕੁਐਸਚਨ, ਕਿ ਲੋਕਤੰਤਰ ਵਿੱਚ ਜੇਕਰ ਕੋਈ ਸਰਕਾਰ ਲੋਕਾਂ ਦੀਆਂ ਲੋੜਾਂ ਪੂਰੀਆਂ ਨਹੀਂ ਕਰ ਸਕਦੀ ਤਾਂ ਲੋਕ ਅਗਲੀਆਂ ਚੋਣਾਂ ਵਿੱਚ ਕੀ ਕਰ ਸਕਦੇ ਹਨ? ਉਹਨਾਂ ਦਾ ਸਫਾਇਆ, ਸੌਰੀ ਸੌਰੀ ਦੇਸ਼ ਛੱਡ ਸਕਦੇ ਹਨ, ਸਰਕਾਰ ਬਦਲ ਸਕਦੇ ਹਨ, ਚੋਣਾਂ ਦਾ ਬਾਈਕਾਟ ਕਰਨ ਦੀ ਕਰਨਾ ਹੀ ਇੱਕ ਰਸਤਾ ਹੈ, ਜਾਂ ਫਿਰ ਕੁਝ ਵੀ ਨਹੀਂ ਕਰਦੇ। ਤਾਂ ਇਸ ਦਾ ਰਾਈਟ ਆਨਸਰ ਕੀ ਹੁੰਦਾ ਹੈ? ਲੋਕਤੰਤਰ ਦੇ ਵਿੱਚ ਜੇਕਰ ਜੇ ਕੋਈ ਸਰਕਾਰ ਮਤਲਬ ਲੋਕਾਂ ਦੀਆਂ ਲੋੜਾਂ ਪੂਰੀਆਂ ਨਹੀਂ ਕਰਦੀ ਤਾਂ ਜਨਤਾ ਕੀ ਕਰਦੀ ਹੈ? ਸਰਕਾਰ ਬਦਲ ਸਕਦੇ ਹਨ। ਤਾਂ ਰਾਈਟ ਆਨਸਰ ਕੀ ਹੋਏਗਾ? ਕਿਉਂਕਿ ਹਰ ਇੱਕ ਪੰਜ ਸਾਲ ਦੇ ਬਾਅਦ VOTING ਹੁੰਦੀ ਹੈ, ਤਾਂ VOTING ਦੇ ਵਿੱਚ ਕੀ ਹੈ, ਉਹਨਾਂ ਨੂੰ ਫਿਰ ਘੱਟ ਘੱਟ ਮਤ ਮਿਲਣ ਦੇ ਕਰਕੇ ਕੀ ਹੈ, ਉਹ ਬਦਲ ਸਕਦੇ ਹਾਂ। ਤਾਂ ਰਾਈਟ ਆਨਸਰ ਕੀ ਹੋਏਗਾ? ਬੀ। ਪੁਰਾਣੇ ਸਮੇਂ ਵਿੱਚ ਭਾਰਤ ਵਿੱਚ ਕਿਹੜੇ ਲੋਕਾਂ ਨੂੰ ਵੋਟ ਪਾਉਣ ਦੀ ਇਜਾਜ਼ਤ ਨਹੀਂ ਹੁੰਦੀ ਸੀਗੀ? ਪੁਰਾਣੇ ਸਮੇਂ ਦੇ ਵਿੱਚ ਗਰੀਬਾਂ ਨੂੰ, ਅਨਪੜ੍ਹ ਲੋਕਾਂ ਨੂੰ, ਔਰਤਾਂ ਨੂੰ ਜਾਂ ਫਿਰ ਉਪਰੋਕਤ ਸਾਰੇ। ਤਾਂ ਇਹਨਾਂ ਦਾ ਆਏਗਾ ਗਰੀਬਾਂ ਨੂੰ ਨਹੀਂ ਹੁੰਦੀ ਸੀਗੀ, ਅਨਪੜ੍ਹ ਲੋਕਾਂ ਨੂੰ ਵੀ ਨਹੀਂ ਹੁੰਦੀ ਸੀ ਤੇ ਔਰਤਾਂ ਨੂੰ ਵੀ ਨਹੀਂ ਹੁੰਦੀ ਸੀ। ਤਾਂ ਰਾਈਟ ਆਨਸਰ ਕੀ ਹੋਏਗਾ? ਡੀ, ਸਰਕਾਰੀ ਆਪਸ਼ਨ, ਗਵਰਨਮੈਂਟ, ਮਤਲਬ ਸੀ, ਉਪਰੋਕਤ ਸਾਰੇ। ਹਾਂਜੀ, ਰਾਈਟ ਆਨਸਰ ਆਏਗਾ ਡੀ। ਨੈਕਸਟ ਹੈਗਾ ਆਪਣਾ ਕਿ ਸਰਕਾਰ ਨੂੰ ਕਾਨੂੰਨ ਬਣਾਉਣ ਦੀ ਸ਼ਕਤੀ ਕੌਣ ਦਿੰਦਾ ਹੈ? ਸਰਕਾਰ ਨੂੰ ਲੋਕ, ਜਿਹਨੂੰ ਕਿ ਲੋਕਤੰਤਰ ਬੋਲਦੇ ਹਾਂ, ਭਗਵਾਨ ਦਿੰਦਾ ਹੈ, ਦੂਜੇ ਦੇਸ਼ ਦਿੰਦੇ ਨੇ ਜਾਂ ਪੁਲਿਸ ਦਿੰਦੀ ਹੈ। ਤਾਂ ਆਪਾਂ ਦੇਖਦੇ ਹਾਂ ਕਿ ਲੋਕਾਂ ਦੇ ਦੁਆਰਾ ਲੋਕਾਂ ਲਈ ਚਲਾਇਆ ਗਿਆ ਤੰਤਰ ਲੋਕਤੰਤਰ। ਤੇ ਆਪਣਾ ਰਾਈਟ ਆਨਸਰ ਕੀ ਹੋਏਗਾ? ਏ। ਆਪਣੀ ਕੁਐਸਚਨ ਤੀਹ ਕੰਪਲੀਟ ਹੋ ਚੁੱਕੇ ਨੇ। ਅੱਜ ਦੀ ਆਪਣੀ ਕਲਾਸ ਇੱਥੇ ਹੀ ਖਤਮ ਹੁੰਦੀ ਹੈ। ਕੱਲ ਮਿਲਦੇ ਆ ਇੱਕ ਨਵੇਂ ਟੌਪਿਕ ਦੇ ਨਾਲ, ਜੋ ਕਿ ਆਪਣਾ ਚੈਪਟਰ ਨੰਬਰ ਫੋਰਥ ਰਹਿਣ ਵਾਲਾ ਹੈਗਾ। ਨਾਈ ਵੈਰੀ ਨਾਈਸ ਸੈਸ਼ਨ। ਓਕੇ ਜੀ, thank you so much. ਮਿਲਦੇ ਹਾਂ ਕੱਲ ਫਿਰ ਇੱਕ ਨਵੇਂ ਟੌਪਿਕ ਦੇ ਨਾਲ। Thank you so much. Please session ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ।